ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਜਿਵੇਂ ਕਿ ਗਾਇਜ਼ ਤੁਸੀਂ ਪਿਛਲੇ ਵੀਡੀਓ 'ਚ ਦੇਖਿਆ ਕਿ ਆਪਾਂ ਆਏ ਸੀ ਮੋਹਾਲੀ, ਇੱਧਰ ਪ੍ਰੀਤ ਕੋਲ ਆਏ ਸੀ। ਪ੍ਰੀਤ ਕਹਿੰਦੀ ਮੰਮਾ ਅਚਾਰ ਪਾ ਦਿਓ, ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਮੈਂ ਤਾਂ ਬਹੁਤ ਸੌਖੇ ਤਰੀਕੇ ਨਾਲ ਪਾਉਂਦੀ ਹੁੰਦੀ ਹਾਂ ਅਚਾਰ, ਹੈ ਨਾ। ਤੇ ਇਹ ਅਚਾਰ ਸੋਰੀ ਮਿਰਚਾਂ ਕੱਟ ਕੇ ਮੈਂ ਪਹਿਲਾਂ ਇਹਨਾਂ 'ਚੋਂ ਨਾ ਚੀਰਾ ਦੇ ਲਿਆ ਸੀਗਾ, ਧੋ ਬਣਾ ਕੇ ਪਹਿਲਾਂ ਇਹਨਾਂ ਨੂੰ ਧੁੱਪ 'ਚ ਸੁਕਾ ਲਿਆ ਸੀ, ਫਿਰ ਚੀਰਾ ਦੇ ਕੇ ਥੋੜ੍ਹਾ ਨਮਕ ਲਾ ਤਾ, ਜਿਹੜਾ ਥੋੜ੍ਹਾ ਹੁੰਦਾ ਕਈ ਵਾਰੀ ਪਾਣੀ ਜਿਹਾ ਨਾ ਨਿਕਲ ਜਾਂਦਾ। ਅਤੇ ਇਹ ਵਾਲਾ ਅਚਾਰ ਖਰਾਬ ਨਹੀਂ ਹੁੰਦਾ। ਮੈਂ ਤਾਂ ਸਿਲ ਬਿਲਕੁਲ ਸਿੰਪਲ ਅਤੇ ਸੌਖੇ ਤਰੀਕੇ ਨਾਲ ਪਾਉਂਦੀ ਹੁੰਦੀ ਹਾਂ। ਅਗਲੇ ਦਿਨ ਚਾਹੇ ਤੁਸੀਂ ਇਹਨੂੰ ਮਿਰਚਾਂ ਨੂੰ ਖਾ ਲਓ, ਠੀਕ ਹੈ ਜੀ। ਅਤੇ ਇੱਧਰ ਲਾ ਤਾ ਆਪਾਂ ਨਮਕ, ਤਦ ਤੱਕ ਆਪਾਂ ਛੋਲੇ ਭਿਉਂਦੇ ਹਾਂ ਕਾਲੇ। ਲਓ ਜੀ, ਇੱਧਰ ਭਿਉਣ ਲੱਗੇ ਸੀ ਆਪਾਂ ਛੋਲੇ ਨਾ, ਬਿਲਕੁਲ ਜੇ ਪਹਿਲਾਂ ਦੇਖ ਲਿਆ ਕਰੋ ਜਿਵੇਂ ਕੋਈ ਗੰਦਾ ਦਾਣਾ ਨਾ ਹੋਵੇ, ਸਾਫ਼ ਸੁਥਰੇ ਹੋ। ਫਿਰ ਇਹਨਾਂ ਨੂੰ ਮਾੜੇ ਜਿਹੇ ਹੱਥ ਨਾਲ ਲਾਓ ਅਤੇ ਵਾਸ਼ ਕਰਕੇ ਚੰਗੀ ਤਰ੍ਹਾਂ ਭਿਉਂ ਦਿਓ। ਅਤੇ ਜੇਕਰ ਆਪਾਂ ਵਧੀਆ ਤਰੀਕੇ ਨਾਲ ਪਹਿਲਾਂ ਛੋਲੇ ਭਿਉਂ ਦਿੰਦੇ ਹਾਂ ਨਾ ਤਿੰਨ ਚਾਰ ਘੰਟੇ ਪਹਿਲਾਂ, ਬਹੁਤ ਅੱਛੇ ਮਤਲਬ ਬਣਦੇ ਵਧੀਆ ਨੇ। ਅਤੇ ਲਓ ਜੀ, ਥੋੜ੍ਹੀ ਦੇਰ ਮੈਂ ਰੱਖਤਾ ਸੀ। ਆ ਦੇਖੋ ਜਿੱਦਾਂ ਹੁਣ ਮਾੜਾ ਹਲਕਾ ਹਲਕਾ ਨਾ ਪਾਣੀ ਜਿਹਾ ਛੱਡ ਦਿੱਤਾ, ਦੇਖੋ ਨਮਕ ਨੇ, ਹੈ ਨਾ। ਅਤੇ ਹੁਣ ਆਪਾਂ ਪਾ ਦਾਂਗੇ ਇਹਨੂੰ ਅਚਾਰ। ਆ ਪਿਆ ਮੇਰੇ ਕੋਲ ਮਸਾਲਾ, ਜਿਹੜਾ ਅੰਬ ਦਾ ਮਸਾਲਾ ਹੁੰਦਾ ਨਾ, ਆ ਦੇਖੋ ਇਹਦੇ 'ਚ ਮੈਂ ਪਹਿਲਾਂ ਵੀ ਮਿਰਚਾਂ ਪਾਈਆਂ ਹੋਈਆਂ। ਮੈਂ ਬਹੁਤ ਸੌਖੇ ਤਰੀਕੇ ਨਾਲ, ਦੇਖੋ ਮੇਰੀਆਂ ਮਿਰਚਾਂ ਕਦੇ ਵੀ ਖਰਾਬ ਨਹੀਂ ਹੁੰਦੀਆਂ। ਜੇਕਰ ਤੁਸੀਂ ਵੀ ਪਾਉਣਾ ਚਾਹੁੰਦੇ ਹੋ ਨਾ, ਦੇਖੋ ਇੱਦਾਂ ਆ ਮਸਾਲਾ ਪਿਆ ਹੋਇਆ। ਹੁਣ ਇਹਦੇ ਵਿੱਚ ਆਹ ਵਾਲੀਆਂ ਮਿਰਚਾਂ ਇੱਦਾਂ ਹੀ ਪਾ ਦੇਣੀਆਂ, ਠੀਕ ਹੈ।
ਤੇ ਲਓ ਜੀ, ਆ ਦੇਖੋ ਇਹ ਵਾਲਾ ਮਿਰਚਾਂ ਦਾ ਅਚਾਰ ਬਹੁਤ ਜਲਦੀ ਝਟਪਟ ਮਤਲਬ ਇੱਕ ਦੋ ਦਿਨਾਂ 'ਚ ਹੀ ਤਿਆਰ ਹੋ ਜਾਂਦਾ। ਬਹੁਤ ਸੌਖਾ ਵੀ ਰਹਿੰਦਾ, ਠੀਕ ਹੈ। ਮਿਰਚਾਂ ਦਾ ਅਚਾਰ ਬਿਲਕੁਲ ਵੀ ਨਹੀਂ ਖਰਾਬ ਹੁੰਦਾ। ਯਾਦ ਰੱਖਿਆ ਕਰੋ ਕਿ ਸਾਡਾ ਹਮੇਸ਼ਾ ਕਦੀ ਆਪਾਂ ਰੋਟੀ ਵਾਲਾ ਜਾਂ ਆਟੇ ਦਾ ਹੱਥ ਹੁੰਦਾ ਜਾਂ ਪਾਣੀ ਵਾਲਾ ਗੰਦਾ ਹੱਥ ਕਦੇ ਵੀ ਨਹੀਂ ਲਾਉਣਾ ਚਾਹੀਦਾ।
ਔਰ ਇਹ ਵਾਲਾ ਮਿਰਚਾਂ ਦਾ ਅਚਾਰ ਨਾ ਦੋ ਤਿੰਨ ਦਿਨ ਵੀ ਨਹੀਂ ਲੱਗਦੇ, ਨਾਲ ਦੀ ਨਾਲ ਤਿਆਰ ਹੋ ਜਾਂਦਾ।
ਸਾਡੇ ਅਚਾਰ ਜ਼ਿਆਦਾਤਰ ਖਰਾਬ ਹੋਣ ਦਾ ਰੀਜ਼ਨ ਹੀ ਇਹੀ ਹੁੰਦੀ ਆ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਕਿ ਮੇਰੇ ਹੱਥੋਂ ਅਚਾਰ ਨਹੀਂ ਰਹਿੰਦਾ ਹੈਗਾ।
ਹੁਣ ਇੱਦਾਂ ਮਿਰਚਾਂ ਬਾਅਦ 'ਚ ਆਪਾਂ ਕੱਢ ਦਾਂਗੇ ਬਾਹਰ, ਠੀਕ ਹੈ ਜੀ।
ਅਤੇ ਤੁਸੀਂ ਵੀ ਪਲੀਜ਼ ਇਸ ਚੀਜ਼ ਦਾ ਧਿਆਨ ਰੱਖਿਆ ਕਰੋ, ਕਿਉਂਕਿ ਹਮੇਸ਼ਾ ਆਪਣੇ ਅਚਾਰ ਨੂੰ ਆਪਾਂ ਜਿਵੇਂ ਰੋਟੀ ਕੱਢਦੇ ਹੁੰਦੇ ਹਾਂ ਨਾ, ਬਣਾਉਂਦੇ ਹੁੰਦੇ ਹਾਂ ਜਾਂ ਰੋਟੀ ਖਾਂਦੇ ਹੁੰਦੇ ਤਾਂ ਉਹੀ ਹੱਥ ਨਾਲ ਆਪਾਂ ਚੱਕ ਲੈਂਦੇ ਹੁੰਦੇ ਹਾਂ।
ਥੋੜ੍ਹਾ ਕੋਸ਼ਿਸ਼ ਕਰਾਂਗੇ, ਜੇਕਰ ਹਿਲਾ ਸਕਦੇ ਹੋ ਤੁਸੀਂ ਰਲਾਓ ਇਹਨੂੰ, ਠੀਕ ਹੈ, ਇੱਦਾਂ ਕਰਕੇ।
ਜਾਂ ਚਮਚ ਰੱਖਿਆ ਕਰੋ ਸਪੈਸ਼ਲ, ਲੱਕੜ ਦਾ ਚਮਚ ਰੱਖੋ ਤਾਂ ਬਹੁਤ ਵਧੀਆ।
ਇੱਦਾਂ
ਅਤੇ ਮੈਂ ਤਾਂ ਨਹੀਂ ਰੱਖਦੀ ਵੈਸੇ, ਪਰ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਹਮੇਸ਼ਾ ਉਹਦੇ ਨਾਲ ਕੱਢਿਆ ਕਰੋ, ਠੀਕ ਹੈ।
ਫਿਰ ਇਹਨੂੰ ਆਪਾਂ ਢੱਕਣ ਬੰਦ ਕਰਕੇ ਨਾ
ਇੱਦਾਂ ਦੇਖੋ ਆਪਾਂ ਚੰਗੀ ਤਰ੍ਹਾਂ ਮਸਾਲਾ ਰਲਾ ਕੇ ਫਿਰ ਇਹਨੂੰ ਡੱਬੇ ਨੂੰ ਨਾ ਚੰਗੀ ਤਰ੍ਹਾਂ ਹਿਲਾ ਦਿਓ। ਹਿਲਾ ਕੇ ਜਿਹੜਾ ਮਸਾਲਾ ਮਿਕਸ ਜਿਹਾ ਵਧੀਆ ਤਰੀਕੇ ਨਾਲ ਹੋ ਜਾਂਦਾ ਅਤੇ ਇਹ ਵਾਲਾ ਅਚਾਰ ਫਟਾਫਟ ਤਿਆਰ ਹੋ ਜਾਂਦਾ।
ਇੱਦਾਂ ਆਪਾਂ ਖਾਲੀ ਕਰ ਦੇਣਾ, ਸਾਰਾ ਮਸਾਲਾ ਚੰਗੀ ਤਰ੍ਹਾਂ ਜਿਹੜਾ ਹੋ ਜੇ।
ਜੇਕਰ ਚਾਹੋ ਤੁਸੀਂ ਧੁੱਪ ਲਗਵਾਉਣੀ ਲਗਵਾ ਸਕਦੇ, ਨਹੀਂ ਲਗਵਾਉਣੀ ਤਾਂ ਨਾ ਲਗਵਾਓ। ਅਤੇ ਆਹ ਦੇਖੋ, ਅਤੇ ਜ਼ਿਆਦਾਤਰ ਜੇ ਕੰਚ ਦੇ ਜਾਰ 'ਚ ਪਾ ਲਓ ਨਾ, ਉਹਦੇ ਵਰ ਮਤਲਬ ਬਹੁਤ ਵਧੀਆ ਰਹਿੰਦਾ। ਅਤੇ ਮੈਂ ਤਾਂ ਇਹਦੇ ਕੋਲ ਪ੍ਰੀਤ ਕੋਲ ਇਹੀ ਸੀਗਾ, ਅਚਾਰ ਆਇਆ ਸੀ ਪਿੰਡੋਂ ਅਤੇ ਉਹਦੇ ਵਿੱਚ ਹੀ ਆਪਾਂ ਮਸਾਲਾ ਬਚਿਆ ਪਿਆ ਸੀ, ਮੈਂ ਇਹਦੇ ਵਿੱਚ ਤਾਂ ਮਤਲਬ ਪਾ ਤਾ ਅਤੇ ਬਹੁਤ ਜਲਦੀ ਤਿਆਰ ਹੁੰਦਾ। ਅਤੇ ਬਹੁਤ ਸਾਰੀਆਂ ਭੈਣਾਂ ਦੇ ਬਹੁਤ ਅੱਛੇ ਕਮੈਂਟ ਆਉਂਦੇ, ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ ਸਿਸਟਰ, ਬਹੁਤ ਅੱਛਾ ਲੱਗਦਾ ਜੀ। ਮਨਰਾਜ ਦਾ ਪੁੱਛਿਆ ਸੀ, ਮਨਰਾਜ ਪ੍ਰੀਤ ਦੀ ਨਨਾਣ ਦੀ ਬੇਟੀ ਹੈ। ਅਤੇ ਲਓ ਜੀ, ਇੱਧਰ ਆਪਾਂ ਮਿਰਚਾਂ ਦਾ ਅਚਾਰ ਕਰਤਾ ਸੀ ਤਿਆਰ ਅਤੇ ਮੈਂ ਕਿਹਾ ਚਲੋ ਫਟਾਫਟ ਭਾਂਡੇ ਲਾ ਦਿੰਦੀ ਹਾਂ, ਬਾਕੀ ਹੋਰ ਛੋਟੇ ਛੋਟੇ ਕੰਮ ਜਿਹੜੇ ਕਰ ਦਿੰਦੀ ਹਾਂ, ਠੀਕ ਹੈ ਜੀ। ਕੰਮ ਤਾਂ ਆਪਾਂ ਕਰਨੇ ਹੁੰਦੇ ਆ ਜਿਹੜੇ ਕੰਮ, ਜਿਹੜਾ ਵੀ ਆਪਣਾ ਟਾਈਮ ਸਿਰ ਕੰਮ ਨਿਬੜ ਜੇ। ਅਤੇ ਗਾਈਜ਼ ਅੱਜ ਕੱਲ੍ਹ ਇੱਕ ਦੋ ਵਲੋਗ ਦੋ ਤਿੰਨ ਦਿਨ ਦੇਖੋ ਰੁਕਦੇ ਹਾਂ, ਬਾਕੀ ਫਿਰ ਜਾਵਾਂਗੇ ਅਤੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਪਿੰਡ ਦੀ ਵੀਡੀਓ ਸ਼ੇਅਰ ਕਰਾਂਗੇ।
ਤੇ ਮੈਂ ਕਿਹਾ ਚਲੋ ਇੱਥੇ ਆਈ ਹਾਂ ਤੇ ਇੱਥੇ ਦੀਆਂ ਵੀਡੀਓ ਤੁਹਾਡੇ ਨਾਲ ਮੈਂ ਸ਼ੇਅਰ ਕਰ ਲਾਂ। ਤੇ ਇੱਧਰ ਸੀਗੇ ਭਾਂਡੇ, ਸਭ ਤੋਂ ਪਹਿਲਾਂ ਮੈਂ ਕਿਹਾ ਭਾਂਡੇ ਸਾਂਭ ਦੇਵਾਂ, ਫਿਰ ਭਾਂਡਿਆਂ ਦਾ ਕੰਮ ਹੁੰਦਾ ਨਾ। ਤੇ ਇਹਨਾਂ ਦੇ ਕੰਮ ਵਾਲੀ ਦੀ ਮਦਰ ਇਨ ਲਾ ਗੁਜ਼ਰ ਗਏ ਸੀਗੇ ਤੇ ਉਹ ਬਹੁਤ ਦਿਨ ਹੋ ਗਏ ਨੇ, ਕਹਿੰਦੀ ਆ ਨਹੀਂ ਰਹੀ। ਤੇ ਬਾਕੀ ਤੁਸੀਂ ਦੇਖਦੇ ਹੀ ਹੋ ਜਿੱਦਾਂ ਕਿ ਹਰਜਸ ਹਰਜਸ ਬਹੁਤ ਸ਼ਰਾਰਤਾਂ ਕਰਦਾ, ਹਰਜਸ ਸ਼ਰਾਰਤੀ, ਇਹਦੀਆਂ ਕਿਊਟ ਕਿਊਟ ਪਿਆਰੀਆਂ ਪਿਆਰੀਆਂ ਜਿਹੀਆਂ ਗੱਲਾਂ ਤੇ ਵਿੱਚ ਜਿੱਦਾਂ ਹੀ ਮੈਂ ਬੜੀਆਂ ਸ਼ਰਾਰਤਾਂ ਕਰਦਾ ਜਦੋਂ ਵੀ ਆ ਜਾਂਦੇ ਆ ਨਾ। ਤੇ ਇੱਧਰ ਦੇਖ ਲਓ, ਆ ਗਿਆ ਸ਼ਰਾਰਤੀ ਬਾਬੂ।
ਯਾਰ ਨਾ ਮੇਰੇ ਬਾਪੂ ਕੋ ਉਹ ਲਾ ਦੋ ਤੇਲ। ਓਕੇ।
ਤੇ ਇੱਥੇ ਤੇ ਬਹੁਤ ਘੱਟ ਕੰਮ ਹੁੰਦਾ। ਸਾਡੇ ਤਾਂ ਦੇਖ ਲਓ ਸਾਰਾ ਦਿਨ, ਸੱਚੀ ਪੁੱਛੋ ਕੰਮਾਂ ਤੋਂ ਵਿਹਲ ਹੀ ਨਹੀਂ ਮਿਲਦੀ। ਸਾਰਾ ਦਿਨ ਛੋਟੇ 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 ਪਿੰਡਾਂ 'ਚ ਬਹੁਤ ਕੰਮ ਹੁੰਦੇ। ਇਹਨਾਂ ਦੇ ਤਾਂ ਨਾਸ਼ਤਾ ਵੀ ਬਹੁਤ ਲੇਟ ਖਾਂਦੇ ਆ। ਨਾਸ਼ਤਾ ਖਾ ਕੇ ਫਿਰ ਇਹ ਦੁਪਹਿਰੇ ਬਿਲਕੁਲ ਵੀ ਰੋਟੀ ਨਹੀਂ ਖਾਂਦੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਸਪ੍ਰੀਤ ਆਫਿਸ ਚਲੇ ਜਾਂਦੇ ਆ, ਹਰਜਸ ਕਈ ਵਾਰੀ ਸਕੂਲ ਚਲਿਆ ਜਾਂਦਾ, ਫਿਰ ਪ੍ਰੀਤ ਹੁੰਦੀ ਹੈ। ਤੇ ਪਹਿਲਾਂ ਵੀ ਮੈਨੂੰ ਬੜੀਆਂ ਭੈਣਾਂ ਨੇ ਕਮੈਂਟ ਕੀਤਾ ਕਿ ਤੁਸੀਂ ਕਿੱਥੇ? ਮੈਂ ਮੋਹਾਲੀ ਆਉਂਦੀ ਹਾਂ ਜੀ, ਮੋਹਾਲੀ ਖਰੜ ਸਪੈਸ਼ਲ, ਤੇ ਆਪਣੀ ਬੇਟੀ ਕੋਲ ਆਈ ਹਾਂ ਫਿਲਹਾਲ। ਤੇ ਅਸੀਂ ਜਾਣਾ ਕੱਲ੍ਹ, ਕਿਤੇ ਜਾਣਾ ਸੀਗਾ ਉੱਧਰ ਨਾ, ਸਿਸਟਰ ਇਨ ਲਾ ਦਾ ਆਪਰੇਸ਼ਨ ਹੋਇਆ ਤੇ ਉੱਥੇ ਜਾਣਾ ਸੀ। ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਵਲੋਗ ਨਾਲੇ ਸ਼ੇਅਰ ਕਰਦੀ ਹਾਂ। ਤੇ ਇੱਕ ਦੋ ਦਿਨ ਹੀ ਰੁਕਾਂਗੇ ਇੱਥੇ, ਐਤਕੀ ਤਾਂ ਬਿਲਕੁਲ ਵੀ ਜ਼ਿਆਦਾ ਟਾਈਮ ਨਹੀਂ ਰੁਕਾਂਗੇ ਆਪਾਂ।
ये ला देंगे पर है ना।
ਹੂੰ।
ओहो। नानी खोल दो।
ਖੋਲ ਰਹੇ। ਤੇ ਲੋ ਜੀ, ਹੋਰ ਕੰਮ ਨਿਬੇੜ ਲਏ ਸੀ ਛੋਟੇ ਛੋਟੇ, ਬਹੁਤ ਸਾਰੇ ਕੰਮ ਨਿਬੇੜ ਕੇ ਇੱਧਰ ਮੈਂ ਕਿਹਾ ਚਲੋ ਪਰੌਂਠੀਆਂ ਬਣਾ ਲੈਂਦੀ। ਇੱਥੇ ਆ ਕੇ ਨਾ ਥੋੜ੍ਹੀ ਮੈਨੂੰ ਦਿੱਕਤ ਆ ਜਾਂਦੀ ਹੈ ਕੈਮਰਾ ਫੜਨ ਦੀ, ਬੜੀ ਮੁਸ਼ਕਲ ਜਿਹੀ ਆ ਜਾਂਦੀ ਹੈ ਕੈਮਰਾ ਮੈਂ ਸਹੀ ਤਰੀਕੇ ਨਾਲ ਬਸ ਫੜਿਆ ਨਹੀਂ ਜਾਂਦਾ ਹੈਗਾ। ਤੇ ਮੈਂ ਕਿਹਾ ਚਲੋ ਨਾਲੇ ਇੱਧਰ ਸਾਹਮਣੇ ਕੈਮਰਾ ਲਾ ਲਿਆ ਸੀ ਤੇ ਮੈਂ ਪਰੌਂਠੀਆਂ ਬਣਾਉਣ ਲੱਗੀ ਸੀ। ਤੇ ਇੱਧਰ ਹਰਜਸ ਬਹੁਤ ਸ਼ਰਾਰਤਾਂ ਕਰ ਹੀ ਰਿਹਾ ਸੀ। ਹਰਜਸ ਅੱਜ ਸਕੂਲ ਜਾ ਗਿਆ ਨੀਗਾ ਤੇ ਇਹਦੀ ਛੁੱਟੀ ਸੀਗੀ।
नानी ये खोल लो ना।
ਕਿਆ ਖੋਲੂੰ? ਲਓ ਜੀ, ਇੱਧਰ ਬਣ ਕੇ ਪਰੌਂਠੇ, ਇੱਧਰ ਪਰੌਂਠਿਆਂ ਦੀਆਂ ਤਿਆਰੀਆਂ ਹੋ ਗਈਆਂ ਸਾਡੀਆਂ।
ਮੈਂ ਤਾਂ ਯਾਰ
ਇੱਧਰ ਮੈਂ ਨਾ ਦਹੀਂ ਮਲਾਈ ਜੀ ਜਮਾਤੀ ਸੀਗੀ, ਜਾਮਣ ਲਾਤਾ ਸੀਗਾ, ਤੇ ਇੱਧਰ ਮੈਂ ਕਿਹਾ ਚਲੋ ਮਲਾਈ ਬਣਾ ਦਿੰਦੇ ਆ, ਮੱਖਣ ਬਣਾ ਦਿੰਦੇ ਆ ਇਹਦਾ ਵੀ।
ਮੈਂ ਵੀ ਉਹ ਦੇਖ ਨਾਨੀ।
ਲੋ ਗਾਈਜ਼, ਇੱਧਰ ਆਪਾਂ ਮੱਖਣ, ਸੌਰੀ, ਇਹਨਾਂ ਦੇ ਨਾ ਮਲਾਈ ਪਈ ਹੋਈ ਸੀ ਕਈ ਦਿਨਾਂ ਦੀ ਪ੍ਰੀਤ ਦੀ, ਤੇ ਮੈਂ ਕਿਹਾ ਚਲੋ ਮਲਾਈ ਦਾ ਮੈਂ ਮੱਖਣ ਬਣਾ ਦਿੰਦੀ ਹਾਂ, ਤੇ ਮੈਂ ਇੱਧਰ ਲਾ ਦਿੰਦੀ ਹਾਂ। ਇੱਧਰ
ਦਾ ਮੈਂ ਤਾਂ ਕੇਕ।
ਇੱਧਰ ਲੱਗ ਗਈ ਮਧਾਣੀ। ਹੁਣ ਆਪਾਂ ਥੋੜ੍ਹੀ ਦੇਰ ਨੂੰ ਮੱਖਣ ਕੱਢ ਲਾਂਗੇ, ਵਧੀਆ ਤਰੀਕੇ ਨਾਲ ਮੱਖਣ ਨਿਕਲ ਜੂਗਾ। ਤੇ ਲਓ ਜੀ, ਇੱਧਰ ਬਣਾਇਆ ਸੀ, ਮਧਾਣੀ ਲਾਈ ਸੀ ਆਪਾਂ, ਬਾਕੀ ਦੇਖਦੇ ਹਾਂ ਹੁਣ। ਮੈਨੂੰ ਤਾਂ ਲੱਗਦਾ ਨਹੀਂ ਇਹਨੇ ਇੱਕ ਵਾਰੀ ਵੀ ਇਹਦੇ ਨਾਲ ਲੱਸੀ ਬਣਾਈ ਹੋਣੀ। ਆ ਲਓ ਜੀ, ਆਉਣ ਵਾਲਾ ਸਾਡਾ ਮੱਖਣ ਆ ਗਿਆ ਵੇ। ਦੇਖੋ, ਮਲਾਈ ਨੂੰ ਨਾ ਜਾਮਣ ਲਗਾ ਦਿਓ ਤੇ ਫਟਾਫਟ ਆ ਜਾਂਦਾ, ਚੰਗੀ ਤਰ੍ਹਾਂ ਹੋ ਜਾਵੇ ਇਕੱਠਾ। ਤੇ ਲਓ ਜੀ, ਸਾਡੇ ਛੋਲੇ ਭਿੱਜ ਕੇ ਹੋ ਗਏ ਤਿਆਰ। ਹੁਣ ਆਪਾਂ ਨਾ ਬੋਇਲ ਹੋਣ ਲਈ ਰੱਖ ਦਿੰਦੇ ਹਾਂ ਇਹਨੂੰ, ਬੋਇਲ ਹੋ ਜਾਣਗੇ ਸਾਡੇ ਛੋਲੇ। ਇਹ 'ਚ ਪਾ ਦਾਂਗੇ ਨਮਕ, ਇਹ ਨਾ ਵਧੀਆ ਤਰੀਕੇ ਨਾਲ ਉਬਲ ਜਾਂਦੇ ਆ ਫਿਰ। ਤੇ ਲਓ ਜੀ, ਇੱਧਰ ਮਲਾਣ ਲਗਾਉਣ ਲੱਗੇ ਸੀ, ਮਧਾਣੀ ਲਗਾਈ ਸੀ ਨਾ, ਤੇ ਮੱਖਣ ਆ ਗਿਆ ਸੀ। ਮੈਂ ਕਿਹਾ ਚਲੋ ਮੈਂ ਮੱਖਣ ਕੱਢ ਦੇਵਾਂ ਪਹਿਲਾਂ। ਤੇ ਤੁਸੀਂ ਦੇਖਿਆ ਪਿਛਲੀ ਵੀਡੀਓ 'ਚ ਮਧਾਣੀ ਮੈਂ ਇਹਦੇ ਲਈ ਲੈ ਕੇ ਆਈ ਸੀ। ਆਪਣੀ ਮਧਾਣੀ ਲੈਣੀ ਹੈ, ਸਗੋਂ ਮੇਰੀ ਵੀ ਮਧਾਣੀ ਪੁਰਾਣੀ ਹੋਈ ਹੋਈ ਹੈ, ਤੇ ਲਵਾਂਗੀ ਤੇ ਉਹ ਵੀ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ। ਬਾਕੀ ਦੇਖਦੇ ਹਾਂ ਜੀ, ਕੱਲ੍ਹ ਜੇ ਟਾਈਮ ਲੱਗਾ ਤੇ ਥੋੜ੍ਹੀ ਜਿਹੀ ਸ਼ੋਪਿੰਗ ਕਰਕੇ ਆਵਾਂਗੇ, ਬਾਕੀ ਉਹ ਵੀ ਤੁਹਾਨੂੰ ਜ਼ਰੂਰ ਵੀਡੀਓ ਦਿਖਾਉਂਗੀ। ਕਰੂੰਗੀ ਕੋਸ਼ਿਸ਼ ਜਿੰਨਾ ਹੋ ਸਕੇ। ਵੇਖੋ, ਮੈਂ ਤਾਂ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰ ਲੈਂਦੀ ਹੁੰਦੀ ਹਾਂ। ਉੱਧਰ ਕੱਢ ਲਿਆ ਮੱਖਣ। ਇਹ ਪ੍ਰੀਤ ਕੱਢਦੀ ਹੁੰਦੀ ਹੈ ਨਾ ਔਰ ਪੈਟ ਦੇ ਨਾਲ, ਔਰ ਪੈਟ ਨਾਲ ਮੇਰੇ ਕੋਲੋਂ ਮੱਖਣ ਨਿਕਲਣਾ। ਮੈਨੂੰ ਆਦਤ ਪਈ ਹੋਈ ਹੈ ਨਾ ਕਿ ਆਪਾਂ ਤੇ ਮਧਾਣੀ ਨਾਲ ਹੀ ਕੱਢਦੇ ਹਾਂ। ਮਧਾਣੀ ਨਾਲ ਨਾ ਇੱਕ ਤਾਂ ਮੱਖਣ ਬਹੁਤ ਵਧੀਆ ਨਿਕਲਦਾ ਅਤੇ ਬਹੁਤ ਅੱਛਾ ਵੀ ਬਣਦਾ। ਬਾਕੀ ਸ਼ਹਿਰਾਂ 'ਚ ਤਾਂ ਦੁੱਧ ਇੱਦਾਂ ਦੇ ਹੀ ਹੁੰਦੇ ਜੀ, ਮੈਨੂੰ ਕੁਝ ਖਾਸ ਪਸੰਦ ਨਹੀਂ ਹੁੰਦੇ। ਵੈਸੇ ਤਾਂ ਲੈ ਕੇ ਆਉਂਦੇ ਇੱਥੋਂ ਕਿਸਾਨ ਡੈਰੀ ਵਾਲਿਆਂ ਕੋਲੋਂ, ਵਧੀਆ ਦੁੱਧ ਮਿਲ ਜਾਂਦਾ, ਬਹੁਤ ਅੱਛਾ ਮਿਲ ਜਾਂਦਾ। ਅਤੇ ਬਾਕੀ ਮੈਂ ਕਿਹਾ ਚਲੋ ਮੈਂ ਕਰਦੀ ਹਾਂ, ਮੈਂ ਕਿਹਾ ਮੱਖਣ ਕੱਢ ਦਿੰਦੀ ਹਾਂ, ਫਿਰ ਮੱਖਣ ਕੱਢ ਕੇ ਬਣਾਵਾਂਗੀ ਘਿਓ। ਘਿਓ ਬਣਾ। ਹਾਂਜੀ,
नानी, मुझे ये देना। नानी, ये देना।
ਬੋਲੋ ਬੋਲੋ।
ਤੇ ਲੋ ਜੀ, ਇੱਧਰ ਨਿਕਲ ਗਿਆ ਸੀ ਮੱਖਣ, ਹੁਣ ਆਪਾਂ ਬਣਾ ਲਾਂਗੇ ਘਿਓ। ਤੇ ਇੱਧਰ ਹਰਜਸ ਹਰਜਸ ਬਹੁਤ ਤੰਗ ਕਰਦਾ, ਛੋਟੇ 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 ਛੋਟੀਆਂ ਸ਼ਰਾਰਤਾਂ ਕਰਦਾ ਹੀ ਰਹਿੰਦਾ, ਕੁਛ ਨਾ ਕੁਛ ਕਾਰਾਗਿਰੀ ਲੱਗਾ ਹੀ ਰਹਿੰਦਾ। ਬਸ ਇੱਕ ਪ੍ਰੀਤ ਤੋਂ ਹੀ ਡਰਦਾ, ਹੋਰ ਕਿਸੇ ਤੋਂ ਨਹੀਂ ਡਰਦਾ ਹੈਗਾ। ਤੇ ਆਹ ਦੇਖ ਲਓ ਜੀ, ਕਦੀ ਕੁਛ ਕਦੀ ਕੁਛ, ਇਹ ਕੋਈ ਨਾ ਕੋਈ ਕੰਮ ਵਿਗਾੜਨ ਤੇ ਰਹਿੰਦਾ। ਪਤਾ ਨਹੀਂ ਕੀ ਕੈਂਚੀ ਲੈਣ ਆਇਆ, ਕੀ ਕਰਨ ਆਇਆ, ਦੇਖ ਲਓ, ਪਤਾ ਨਹੀਂ ਕੀ ਕੱਟਣਾ ਇਹਨੇ। ਬਹੁਤ ਤੰਗ ਕਰਦਾ ਸੱਚੀ, ਸ਼ਰਾਰਤਾਂ ਹੀ ਬੜੀਆਂ ਕਰਦਾ। ਤੇ ਹੁਣ ਸ਼ਾਇਦ ਮੈਂ ਦੇਖ ਕੋਸ਼ਿਸ਼ ਤਾਂ ਇਹੀ ਕਰੂੰਗੀ ਕਿ ਇਹਨਾਂ ਨੂੰ ਨਾਲ ਲੈ ਕੇ ਜਾਵਾਂ, ਬਾਕੀ ਦੇਖਦੀ ਹਾਂ, ਪਿੰਡ ਜਾਣ ਜਾਵਾਂਗੇ ਕੱਲ੍ਹ ਪਰਸੋਂ ਨੂੰ ਤੇ ਫਿਰ ਨਾਲ ਹੀ ਲੈ ਕੇ ਜਾਊਂਗੀ। ਬਸ ਇੱਦਾਂ ਤਾਂ ਹੁੰਦਾ, ਇਹਦੀ ਥੋੜ੍ਹੀ ਪੜ੍ਹਾਈ ਦੀ ਪ੍ਰੋਬਲਮ ਆ ਜਾਂਦੀ ਹੈ, ਪੜ੍ਹਦਾ ਨਾ ਨਰਸਰੀ ਕਲਾਸ ਦੇ ਵਿੱਚ। ਤੇ ਬਾਕੀ ਪ੍ਰੀਤ ਦੀ ਤਬੀਅਤ ਠੀਕ ਨਾ ਹੋਣ ਕਰਕੇ ਇਹਨੂੰ ਲੈ ਕੇ ਜਾਊਂਗੀ ਨਾਲ, ਤੇ ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਗਾਇਜ਼ ਕਿ ਮੈਂ ਇੱਥੇ ਬਹੁਤ ਦਿਨ ਰਹਿ ਜਾਵਾਂ।
ਬੰਦ ਕਰ ਦੇ, क्या कर रहा है? ਛੋਲੇ ਸਾਡੇ ਬੋਇਲਡ ਹੋ ਚੁੱਕੇ ਨੇ, ਤੇਲ ਸਾਡਾ ਗਰਮ ਹੋ ਚੁੱਕਿਆ, ਆਪਾਂ ਗ੍ਰਾਈਂਡ ਕਰ ਲਿਆ ਸੀ ਮਸਾਲਾ। ਇੱਧਰ ਮਸਾਲਾ ਤੇ ਲਓ ਜੀ, ਆ ਦੇਖੋ, ਸਾਡੇ ਛੋਲੇ ਸਾਡੇ ਬੋਇਲਡ ਹੋ ਗਏ, ਦੋ ਤਿੰਨ ਸੀਟੀਆਂ 'ਚ ਹੀ ਹੋ ਗਏ ਨੇ, ਪਹਿਲਾਂ ਭਿੱਜੇ ਹੋਣ ਨਾ।
ਤੇ ਲੋ ਜੀ, ਕੁੱਕਰ ਦੇ ਵਿੱਚ ਵਧੀਆ ਤਰੀਕੇ ਨਾਲ ਸਾਡੇ ਛੋਲੇ ਉਬਲ ਗਏ ਤੇ ਇੱਧਰ ਮੈਂ ਮਸਾਲਾ ਗ੍ਰਾਈਂਡ ਕਰਨ ਲੱਗੀ ਸੀ। ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਮੈਂ ਹਮੇਸ਼ਾ ਸਾਰਾ ਮਸਾਲਾ ਵਿੱਚ ਹੀ ਗ੍ਰਾਈਂਡ ਕਰ ਲੈਂਦੀ ਹੁੰਦੀ, ਜਿਵੇਂ ਹਰੀਆਂ ਮਿਰਚਾਂ, ਟਮਾਟਰ, ਅਦਰਕ ਜੋ ਵੀ ਹੈ ਨਾ, ਪਾ ਕੇ ਤੇ ਗ੍ਰਾਈਂਡ ਕਰਕੇ ਆ ਦੇਖੋ ਜੀ ਵਿੱਚੇ ਭੁੰਨ ਲਾਂਗੇ। ਹੁਣ ਆਪਾਂ ਮਸਾਲਾ ਭੁੱਜ ਕੇ ਤੇ ਹੁਣ ਇਹਦੇ ਵਿੱਚੇ ਪਾ ਦਾਂਗੇ ਆਪਾਂ ਛੋਲੇ। ਮਸਾਲਾ ਵਧੀਆ ਤਰੀਕੇ ਨਾਲ ਭੁੱਜਿਆ ਹੋਵੇ ਨਾ, ਟੇਸਟੀ ਜਿਹਾ ਬਣ ਜਾਂਦਾ। ਤੇ ਮੈਂ ਕਦੀ ਵੀ ਨਹੀਂ ਅਲੱਗ-ਅਲੱਗ ਪਾਉਂਦੀ ਹੁੰਦੀ। ਕਈ ਮੈਂ ਦੇਖਿਆ ਨਾ ਪਹਿਲਾਂ ਪਿਆਜ਼ ਭੁੰਨਦੇ, ਤੇ ਮੈਂ ਹਮੇਸ਼ਾ ਹੀ ਸਾਰਾ ਕੁਝ ਇਕੱਠਾ ਹੀ ਗ੍ਰਾਈਂਡ ਕਰਦੀ ਹੁੰਦੀ ਹਾਂ ਤੇ ਇਸੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ। ਮੇਰਾ ਸਭ ਤੋਂ ਹੀ ਵੱਖ ਹੁੰਦਾ ਤਰੀਕਾ। ਜਿਵੇਂ ਕਿ ਸਾਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ, ਸਾਰੀਆਂ ਨੂੰ ਪਤਾ ਕਿ ਮੇਰਾ ਸਭ ਤੋਂ ਅਲੱਗ ਤਰੀਕਾ ਹੈ ਤੇ ਮੈਂ ਹਮੇਸ਼ਾ ਇਸੇ ਤਰੀਕਾ ਤੇ ਸਭ ਤੋਂ ਸੌਖਾ ਤਰੀਕਾ ਵੀ ਹੈ, ਬਹੁਤ ਜਲਦੀ ਬਣਦੀ ਹੈ ਵਾਲੀਆਂ ਸਬਜ਼ੀਆਂ ਇਸ ਤਰ੍ਹਾਂ। ਤੇ ਆਹ ਦੇਖੋ ਜੀ, ਮਸਾਲਾ ਭੁੱਜ ਗਿਆ ਸਾਡਾ, ਦੇਖੋ ਕਿੰਨੇ ਸੋਹਣੇ। ਤੇ ਮਤਲਬ ਜਦੋਂ ਆਪਣਾ ਕਹਿੰਦੇ ਹੁੰਦੇ ਨਾ ਮਸਾਲਾ ਘਿਓ ਛੱਡ ਜਾਵੇ, ਤੇ ਸਮਝੋ ਸਾਡਾ ਮਸਾਲਾ ਭੁੱਜ ਗਿਆ। ਤੇ ਹੁਣ ਇਹਦੇ ਵਿੱਚ ਹੀ ਪਾ ਦਿੰਦੇ ਆਪਾਂ ਬੋਇਲਡ ਕੀਤੇ ਹੋਏ ਛੋਲੇ, ਤੇ ਆਪਣੇ ਛੋਲੇ ਬਣ ਕੇ ਹੋ ਜਾਣਗੇ ਤਿਆਰ। ਚੰਗੀ ਤਰ੍ਹਾਂ ਥੋੜ੍ਹੇ ਜਿਹੇ ਰਲ ਜਾਣਗੇ ਨਾ, ਤੇ ਸਾਰਾ ਮਸਾਲਾ ਰਲਾ ਕੇ ਥੋੜ੍ਹਾ ਰੇਜਾ ਦਵਾ ਲਾਂਗੇ। ਰੇਜਾ ਆ ਕੇ ਵਧੀਆ ਤਰੀਕੇ ਨਾਲ ਸਬਜ਼ੀ ਤਿਆਰ ਹੋ ਜਾਂਦੀ ਹੈ।
क्या हुआ था ਹਰਜਸ, ਦੱਸਿਓ ਮੈਨੂੰ ਵੀ।
ऐसे।
ਇਹ ਕੀ ਹੁੰਦਾ? ਠਿਸ਼ੂ ਠਿਸ਼ੂ। ਅੱਗੇ ਹੋਰ ਕੀ ਹੁੰਦਾ ਪੁੱਤ? ਫਿਸ਼ੂ ਫਿਸ਼ੂ।
हाँ,
ਅੱਛਾ
ऐसे।
ਹੈ, और भी और भी ਕੋਈ ਕੋਈ ਆਂਦੇ ਨੇ ਸਟੈਪ?
ऐसे। नहीं, वही आता है जब वही आता है जिस बिग बॉस को करता है।
ਹਾਂ, ਬਸ ਇਹੀ ਇਹੀ ਆਂਦੇ। ਆਹ ਦੇਖ ਲਓ, ਹਰਜਸ ਬਿਗ ਬੌਸ ਦੀਆਂ ਰੀਸਾਂ ਲਾ ਰਿਹਾ ਤੇ ਗਾਇਜ਼ ਹਾਂ, ओ तेरे की, हरजस तो वो वर्जिश कर रहा है भाई।
ऐसे लाते हैं।
ले, वेरी गुड हरजस, तो जिम ज्वाइन करनी पड़ेगी हरजस को अब, है ना? और कुछ? हरजस बहुत सियाना बच्चा है जी। हरजस के नाम पे एक प्यारा सा
काकी आएगी।
काकी आएगी। अच्छा, लाइक हरजस, लाइक तो मांग ले बेटा।
लाइक एक लाइक तो बनता है।
है एक लाइक तो बता देना फिर।
बनता है। एक लाइक तो बनता है।
कैसे हैं?
मेरे लिए। मेरे क्या, एक लाइक तो बनता है।
ਹਾਂ ਬਈ, ਇੱਕ ਲਾਈਕ ਤਾਂ ਬਣਦਾ। ਦੇਖ ਲਓ, ਹਰਜਸ ਨੂੰ ਤੁਸੀਂ ਪਿਆਰਾ ਜਿਹਾ ਲਾਈਕ ਦੇਣਾ ਹੈ, ਠੀਕ ਹੈ?
नानी लिए। नानी लिए।
ਨਾਨੀ ਕੇ ਲਈ। ਚਲੋ, ਨਾਨੀ ਕੇ ਲਈ। ਬਾਕੀ ਗਾਇਜ਼, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ।
ਬਾਏ।
ਕੈਸੀ ਵੀਡੀਓ ਲੱਗੀ? ਅੱਛਾ ਜਿਹਾ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਹੈ ਨਾ?
हाँ।
ਹਰਜਸ ਨੇ ਅੱਜ ਗੁੰਮੀ ਗੁੰਮੀ ਕਰਨ ਜਾਣਾ। ਕਿੱਥੇ ਜਾਣਾ ਹਰਜਸ ਨੇ ਗੁੰਮੀ ਗੁੰਮੀ ਕਰਨ?
पार्टी करने।
ਹੈ?
पार्टी करने।
पार्टी करने? ओ, पार्टी करने जाना, ओके।
दोस्तों के साथ।
दोस्तों के साथ पार्टी करने जाएगा हरजस। और ਸਕੂਲ ਦੱਸ ਦੇ, ਸਕੂਲ ਵੀ ਜਾਂਦਾ ਮੈਂ।
स्कूल भी जाता।
ਤੇ ਸਾਰਿਆਂ ਨੂੰ ਆਈ ਲਵ you ਬੋਲ ਦੇ। ਅੱਛਾ,
I love you सारे।
सबको I love you, प्यार से कह दे I love you.
I love you.
हाँ।